ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਕੀ ਪੰਜਾਬ ਦੇ ਵਿੱਚ ਚੋਣ ਨਤੀਜਿਆਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਅੰਦਰ ਕੋਈ ਖਿੱਚੋਤਾਣ ਸ਼ੁਰੂ ਹੋ ਗਈ ਆ? ਨਤੀਜੇ 4 ਜੂਨ ਨੂੰ ਸਵੇਰੇ 8 ਵਜੇ ਆਉਣੇ ਸ਼ੁਰੂ ਹੋ ਜਾਣੇ ਆ ਤੇ 11 ਕੁ ਵਜੇ ਤੱਕ ਸਥਿਤੀ ਸਾਫ਼ ਵੀ ਹੋਣ ਲੱਗ ਜਾਣੀ ਆ। ਇੱਕ ਪਾਸੇ ਜਿੱਥੇ ਦੇਸ਼ ਦੀਆਂ 543 ਲੋਕ ਸਭਾ ਸੀਟਾਂ ਚੋਂ 542 ਦੇ ਉੱਤੇ ਵੋਟਾਂ ਪਈਆਂ ਨੇ, 542 ਦੇ ਨਤੀਜਿਆਂ ਤੇ ਨਜ਼ਰ ਆ। ਉਹਨਾਂ 542 ਤੋਂ ਸਭ ਤੋਂ ਵੱਧ ਪੰਜਾਬ ਦੀਆਂ 13 ਸੀਟਾਂ ਤੇ ਵੀ ਆਪਣੀ ਸਭ ਦੀ ਨਜ਼ਰ ਆ। ਪਰ 1 ਜੂਨ ਨੂੰ ਜਿਸ ਦਿਨ ਪੰਜਾਬ ਦੇ ਵਿੱਚ ਵੋਟਾਂ ਪਈਆਂ, ਉਸ ਦਿਨ ਵੱਡੇ ਲੀਡਰਾਂ ਦੇ, ਵੱਡੇ ਮਸ਼ਹੂਰ ਹਸਤੀਆਂ ਦੇ ਪੇਜਾਂ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਫੋਟੋਆਂ ਆਉਣ ਲੱਗੀਆਂ ਕਿ ਲਓ ਜੀ, ਭਗਵੰਤ ਮਾਨ ਨੇ ਆਪਣੀ ਧਰਮ ਪਤਨੀ ਨਾਲ ਵੋਟ ਪਾਈ, ਸੁਖਬੀਰ ਬਾਦਲ ਨੇ ਆਪਣੇ ਪਰਿਵਾਰ ਨਾਲ ਵੋਟ ਪਾਈ, ਪਰਨੀਤ ਕੌਰ ਆਪਣੇ ਪਰਿਵਾਰ ਨਾਲ ਗਈ, ਕੈਪਟਨ ਨਜ਼ਰ ਨਹੀਂ ਆਏ, ਹੈ ਨਾ ਜੀ, ਆ ਹਰਭਜਨ ਭੱਜੀ ਨੇ ਵੀ ਵੋਟ ਪਾਤੀ ਜੀ, ਹੈ ਨਾ, ਆ ਜੀ ਰਾਜਾ ਵੜਿੰਗ ਹੋਰੀ ਵੀ ਵੋਟ ਪਾ ਕੇ ਜੀ ਲੁਧਿਆਣੇ ਨੂੰ ਤੁਰ ਪਏ ਜੀ, ਹੈ ਨਾ, ਸਾਰਿਆਂ ਦੇ ਹਵਾਲੇ ਨਾਲ ਤਸਵੀਰਾਂ ਆ ਗਈਆਂ। ਉਹਨਾਂ ਤਸਵੀਰਾਂ 'ਚ ਇੱਕ ਤਸਵੀਰ ਆਈ ਕਿ ਰਾਘਵ ਚੱਢਾ ਨੇ ਮੋਹਾਲੀ 'ਚ ਵੋਟ ਪਾਈ। ਜੀ ਹਾਂ, ਰਾਘਵ ਚੱਢਾ ਦੀ ਮੋਹਾਲੀ 'ਚ ਵੋਟ ਪੈਣਾ, ਇਹਦਾ ਮਤਲਬ ਰਾਘਵ ਚੱਢਾ ਦੀ ਵੋਟ ਹੁਣ ਪੰਜਾਬ 'ਚ ਹੈ। ਤੇ ਜੇ ਰਾਘਵ ਚੱਢਾ ਰਾਜ ਸਭਾ ਮੈਂਬਰ ਹੈ ਤੇ ਫਿਰ ਉਹਨੂੰ ਪੰਜਾਬ 'ਚ ਵੋਟ ਲਿਆਉਣ ਦੀ ਕੀ ਕਾਹਲ ਪੈ ਗਈ ਸੀ? ਪਿਛਲੀ ਵਾਰ ਦੀਆਂ ਵਿਧਾਨ ਸਭਾ ਚੋਣਾਂ ਸਮੇਂ ਤਾਂ ਦਿੱਲੀ ਵੋਟ ਪਾ ਰਹੇ ਸੀ ਰਾਘਵ ਚੱਢਾ ਹੋਰੀ, ਇੱਥੇ ਵੋਟ ਪਾਉਣਾ। ਕੀ ਰਾਘਵ ਚੱਢਾ ਪੰਜਾਬ ਦੇ ਵਿੱਚੋਂ ਐਮਐਲਏ ਦੀ ਚੋਣ ਲੜਨ ਜਾ ਰਹੇ ਨੇ? ਜੀ ਹਾਂ, ਪੰਜਾਬ ਦੀਆਂ ਇਹਨਾਂ ਲੋਕ ਸਭਾ ਚੋਣਾਂ ਦੇ ਦੌਰਾਨ 12 ਐਮਐਲਏ ਚੋਣ ਲੜ ਰਹੇ ਨੇ। 13ਵੇਂ ਐਮਐਲਏ ਦਾ ਇੱਕ ਅਸਤੀਫਾ ਮਨਜ਼ੂਰ ਹੋ ਗਿਆ। ਬੇਸ਼ੱਕ ਸ਼ੀਤਲ ਅੰਗੁਰਾਲ ਹੋਰੀ ਭਾਜਪਾ 'ਚ ਜਾਂਦੇ ਨੇ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਕੇ, ਤੇ ਹੁਣ ਚੋਣਾਂ ਤੋਂ ਬਾਅਦ ਉਹ ਮੋਦੀ ਪਰਿਵਾਰ ਹਟਾ ਕੇ ਅਸਤੀਫਾ ਆਪਣਾ ਨਾਮਨਜ਼ੂਰੀ ਲਈ ਆਉਂਦੇ ਨੇ, ਪਰ ਸਪੀਕਰ ਸਾਹਿਬ ਦੇ ਹਵਾਲੇ ਨਾਲ ਕਹਿੰਦੇ ਜੀ ਆਹ ਚੱਕੋ, ਅਸਤੀਫਾ ਤਾਂ ਮਨਜ਼ੂਰ ਹੋ ਗਿਆ ਪੰਜਾਬ ਦੀ ਵਿਧਾਨ ਸਭਾ 'ਚ, ਲੰਘੇ ਪਿਛਲੇ ਦਿਨਾਂ 'ਚ ਮਨਜ਼ੂਰ ਹੋ ਗਿਆ। ਹੁਣ ਉਹ ਸੀਟ ਵੀ ਖਾਲੀ ਆ। ਹਾਂ, ਇਸੇ ਤਰ੍ਹਾਂ ਰਾਜਕੁਮਾਰ ਚੱਬੇਵਾਲ ਹੋਰੀ ਜੇ ਜਿੱਤਦੇ ਨੇ ਤਾਂ ਸੀਟ ਉਹ ਵੀ ਖਾਲੀ ਹੁੰਦੀ ਆ, ਪਰ ਇਹ ਦੋ ਸੀਟਾਂ ਰਾਖਵੀਆਂ ਨੇ। ਇਹਨਾਂ ਰਾਖਵੀਆਂ ਸੀਟਾਂ ਤੇ ਰਾਘਵ ਚੱਢਾ ਚੋਣ ਨਹੀਂ ਲੜ ਸਕਦੇ। ਇਸ ਲਈ ਇਹ ਤੋਂ ਬਿਨਾਂ ਫਿਰ 8 ਐਮਐਲਏ ਆਮ ਆਦਮੀ ਪਾਰਟੀ ਦੇ ਖੜੇ ਨੇ, 3 ਕਾਂਗਰਸ ਦੇ ਖੜੇ ਨੇ, 11 ਖੜੇ ਨੇ। 11 ਚੋਂ 1, 2, 3, 4 ਜੇ ਕੋਈ ਜਿੱਤ ਗਏ ਤਾਂ ਉਹਨਾਂ ਸੀਟਾਂ ਤੇ ਜਿਮਨੀ ਚੋਣ ਹੋਣੀ ਹੈ। ਤੇ ਕੀ ਰਾਘਵ ਚੱਢਾ ਦਾ ਪੰਜਾਬ ਦੇ ਵਿੱਚੋਂ ਲੋਕ ਸਭਾ ਦੀਆਂ ਚੋਣਾਂ ਦੌਰਾਨ ਮੋਹਾਲੀ ਚੋਂ ਵੋਟ ਪਾਉਣਾ, ਮਤਲਬ ਇਹ ਦੱਸਣਾ ਕਿ ਮੇਰੀ ਵੋਟ ਮੋਹਾਲੀ ਆ, ਉਹ ਅਗਲੀ ਕੜੀ ਦਾ। ਆਪਾਂ ਇਸੇ ਪ੍ਰੋਗਰਾਮ ਦੇ ਵਿੱਚ ਗੱਲ ਕਰਦੇ ਰਹੇ ਹਾਂ ਕਿ ਰਾਘਵ ਚੱਢਾ ਤੋਂ ਅਸਤੀਫੇ ਲੈਣ ਦੀ ਤਿਆਰੀ ਹੋ ਚੁੱਕੀ ਆ ਕਿ ਉਹ ਤੋਂ ਰਾਜ ਸਭਾ ਦਾ ਅਸਤੀਫਾ ਲੈ ਕੇ ਅਭਿਸ਼ੇਕ ਮਨੂ ਸਿੰਘਵੀ ਨੂੰ ਭੇਜਣਾ, ਜਿਹਦੇ ਕਰਕੇ ਪਹਿਲਾਂ ਸਵਾਤੀ ਮਾਲੀਵਾਲ ਵਾਲਾ ਖਿੱਚੋਤਾਣ ਹੋਇਆ, ਉਹ ਮਸਲਾ ਕਹਿੰਦੇ ਰਾਘਵ ਚੱਢਾ ਰਾਹੀਂ ਹੱਲ ਕੀਤਾ ਜਾ ਰਿਹਾ। ਕਿ ਉਸ ਦੇ ਬਦਲੇ ਜਿਹੜੀ ਚਰਚਾ ਇਹ ਸੀ ਕਿ ਉਸ ਨੂੰ ਪੰਜਾਬ ਦੇ ਵਿੱਚ ਕੋਈ ਨਵੀਂ ਜ਼ਿੰਮੇਵਾਰੀ ਸੌਂਪੀ ਜਾ ਸਕਦੀ ਆ, ਉਹ ਜ਼ਿੰਮੇਵਾਰੀ ਇਹ ਆ ਕਿ ਐਮਐਲਏ ਦੀ ਚੋਣ ਲੜਾਉਣੀ ਆ। ਤੇ ਕੀ ਇਕੱਲੇ ਹੀ ਇਹ ਐਮਐਲਏ ਬਣਾਉਣ ਤੱਕ ਦਾ ਮਸਲਾ ਹੈ ਜਾਂ ਪੰਜਾਬ ਦੀ ਸਰਕਾਰ 'ਚ ਹੁਣ ਸਾਹਮਣੇ ਤੋਂ ਕੋਈ ਪਾਵਰ ਦੇਣ ਦਾ ਮਸਲਾ ਹੈ? ਪੰਜਾਬ ਦੇ ਵਿੱਚ ਚੋਣਾਂ ਜਿੱਤੀ ਭਗਵੰਤ ਮਾਨ ਹੋਰਾਂ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ, 92 ਐਮਐਲਏ ਬਣੇ, ਮੁੱਖ ਮੰਤਰੀ ਬਣੇ ਭਗਵੰਤ ਮਾਨ। ਤੇ ਭਗਵੰਤ ਮਾਨ ਦੇ ਮੁੱਖ ਮੰਤਰੀ ਬਣਨ ਤੋਂ ਬਾਅਦ ਆ ਗਿਆ ਜੀ ਕਿ ਚੇਅਰਮੈਨ ਲਾਏ ਜਾ ਰਹੇ ਆ ਜੀ ਰਾਘਵ ਚੱਢਾ, ਖਲਾਰਾ ਪੈ ਗਿਆ। ਕੇਜਰੀਵਾਲ ਦੀ ਹਾਜ਼ਰੀ 'ਚ ਕਹਿੰਦੇ ਤਕਰਾਰ ਹੋ ਗਈ ਸੀ, ਬਹਿਸ ਹੋ ਗਈ ਸੀ ਤੇ ਉਸ ਤੋਂ ਬਾਅਦ ਉਹ ਮਾਮਲਾ ਠੰਡੇ ਬਸਤੇ ਚਲਾ ਗਿਆ। ਤੇ ਪਰ ਕਹਿੰਦੇ ਜੀ ਅਫਸਰ ਔਖੇ ਹੋਏ ਕਿ ਸਾਨੂੰ ਫਾਈਲਾਂ ਰਾਘਵ ਚੱਢਾ ਨੂੰ ਵੀ ਦਿਖਾਉਣੀਆਂ ਪੈਂਦੀਆਂ ਜੀ, ਦੋ ਦੋ ਥਾਂ ਫਾਈਲਾਂ ਸਾਤੋਂ ਨਹੀਂ ਦਿਖਾਉਂਦੀਆਂ ਜੀ, ਹੈਂ ਬੰਦੇ ਬਿਠਾਤੇ ਜੀ, ਕਹਿੰਦੇ ਜੀ ਨਾਲ ਲਾਤੇ ਜੀ ਅਫਸਰਾਂ ਦੇ ਨਾਲ, ਰਾਘਵ ਚੱਢਾ ਕੰਟਰੋਲ ਕਰਦੇ ਨੇ ਜੀ, ਮੁੱਖ ਮੰਤਰੀ ਨਾਂ ਤੇ ਕੋਠੀ ਮਿਲੀ ਹੋਈ ਹੈ ਜੀ, ਬੜਾ ਕੁਛ। ਪਰ ਇਹ ਸਭ ਦੇ ਦਰਮਿਆਨ ਕੇਜਰੀਵਾਲ ਵਾਲਾ ਸ਼ਰਾਬ ਘੁਟਾਲਾ ਹੋ ਗਿਆ ਤੇ ਰਾਘਵ ਚੱਢਾ ਇਲਾਜ ਕਰਾਉਣ ਚਲੇ ਗਏ ਤੇ ਕਹਿੰਦੇ ਕੇਜਰੀਵਾਲ ਤੇ ਰਾਘਵ ਚੱਢਾ ਨਾਰਾਜ਼ਗੀ ਵੱਧ ਗਈ ਜੀ। ਪਰ ਵਾਪਸੀ ਤੋਂ ਬਾਅਦ ਘਰੇ ਗੁਪਚੁਪ ਹੋਈ ਤੇ ਉਹ ਤੋਂ ਚਰਚਾ ਚੱਲੀਆਂ ਕਿ ਰਾਘਵ ਚੱਢਾ ਤੋਂ ਰਾਜ ਸਭਾ ਲੈ ਕੇ ਉਸ ਨੂੰ ਪਾਰਟੀ ਦੇ ਵਿੱਚ ਜਾਂ ਪੰਜਾਬ 'ਚ ਨਵੀਂ ਜ਼ਿੰਮੇਵਾਰੀ ਦੇਣੀ ਹੈ। ਉਹ ਜ਼ਿੰਮੇਵਾਰੀ ਆ ਨਿਕਲ ਰਹੀ ਹੈ ਕਿ ਰਾਘਵ ਚੱਢਾ ਦੀ ਪੰਜਾਬ 'ਚ ਵੋਟ ਦਰਜ ਹੋ ਗਈ ਤੇ ਇੱਥੋਂ ਐਮਐਲਏ, ਤੇ ਐਮਐਲਏ ਤੋਂ ਬਾਅਦ ਕੀ ਪੰਜਾਬ ਦੇ ਵਿੱਚ ਸਰਕਾਰ 'ਚ ਪਾਵਰ ਦੀ ਲੜਾਈ ਰਾਘਵ ਚੱਢਾ ਤੇ ਭਗਵੰਤ ਮਾਨ ਵਿਚਾਲੇ ਫਿਰ ਸ਼ੁਰੂ ਹੋਣ ਜਾ ਰਹੀ ਹੈ? ਮੀਤ ਹੇਅਰ ਸੰਗਰੂਰ ਤੋਂ ਚੋਣ ਲੜਿਆ ਲੋਕ ਸਭਾ ਦੀ, ਐਮਐਲਏ ਬਰਨਾਲੇ ਤੋਂ। ਕੁਲਦੀਪ ਸਿੰਘ ਧਾਲੀਵਾਲ ਅੰਮ੍ਰਿਤਸਰ ਲੋਕ ਸਭਾ ਦੀ ਚੋਣ ਲੜਿਆ, ਐਮਐਲਏ ਅਜਨਾਲਾ ਤੋਂ। ਗੁਰਮੀਤ ਖੁੱਡੀਆਂ ਬਠਿੰਡਾ ਤੋਂ ਲੋਕ ਸਭਾ ਦੀ ਚੋਣ ਲੜੇ ਨੇ, ਐਮਐਲਏ ਲੰਬੀ ਤੋਂ। ਡਾਕਟਰ ਬਲਬੀਰ ਸਿੰਘ ਹੋਰੀ ਪਟਿਆਲੇ ਤੋਂ ਚੋਣ ਲੜਿਆ ਲੋਕ ਸਭਾ ਦੀ, ਪਟਿਆਲਾ ਦਿਹਾਤੀ ਤੋਂ ਐਮਐਲਏ ਨੇ। ਲਾਲਜੀਤ ਭੁੱਲਰ ਖਡੂਰ ਸਾਹਿਬ ਤੋਂ ਲੋਕ ਸਭਾ ਦੀ ਚੋਣ ਲੜੇ ਨੇ, ਐਮਐਲਏ ਨੇ ਪੱਟੀ ਤੋਂ। ਪੱਪੀ ਪ੍ਰਾਸ਼ਰ ਲੁਧਿਆਣਾ ਤੋਂ ਲੋਕ ਸਭਾ ਦੀ ਚੋਣ ਲੜੇ ਨੇ, ਲੁਧਿਆਣਾ ਕੇਂਦਰੀ ਤੋਂ ਐਮਐਲਏ ਨੇ। ਜਗਦੀਪ ਕਾਕਾ ਬਰਾੜ ਫਿਰੋਜ਼ਪੁਰ ਤੋਂ ਲੋਕ ਸਭਾ ਦੀ ਚੋਣ ਲੜੇ ਨੇ, ਐਮਐਲਏ ਮੁਕਤਸਰ ਸਾਹਿਬ ਤੋਂ ਨੇ। ਅਮਨਸ਼ੇਰ ਸਿੰਘ ਕਲਸੀ ਗੁਰਦਾਸਪੁਰ ਦੀ ਲੋਕ ਸਭਾ ਚੋਣ ਲੜੇ ਨੇ, ਬਟਾਲਾ ਤੋਂ ਐਮਐਲਏ ਨੇ, ਹੈ ਨਾ। ਇਸੇ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਸੰਗਰੂਰ ਲੋਕ ਸਭਾ ਹਲਕੇ ਤੋਂ ਚੋਣ ਲੜੇ ਨੇ, ਭੁਲੱਥ ਤੋਂ ਐਮਐਲਏ ਨੇ। ਅਮਰਿੰਦਰ ਸਿੰਘ ਰਾਜਾ ਵੜਿੰਗ ਲੁਧਿਆਣਾ ਲੋਕ ਸਭਾ ਹਲਕੇ ਤੋਂ ਚੋਣ ਲੜੇ ਨੇ, ਗਿੱਦੜਬਾਹਾ ਤੋਂ ਐਮਐਲਏ ਨੇ, ਹੈਂ। ਇਸੇ ਤਰ੍ਹਾਂ ਸੁਖਜਿੰਦਰ ਸਿੰਘ ਰੰਧਾਵਾ ਗੁਰਦਾਸਪੁਰ ਲੋਕ ਸਭਾ ਹਲਕੇ ਤੋਂ ਚੋਣ ਲੜੇ ਨੇ, ਡੇਰਾ ਬਾਬਾ ਨਾਨਕ ਤੋਂ ਐਮਐਲਏ ਨੇ। ਆ 11 ਐਮਐਲਏਆਂ ਦੀਆਂ ਸੀਟਾਂ ਚੋਂ ਕੀ ਇੱਕ ਸੀਟ ਜੇ ਜਿਹੜੀ ਵੀ ਆਉਂਦੀਆਂ ਨੇ, ਕੋਈ 1 2 3 ਜਾਂ ਇੱਕ ਅੱਧੀ ਵੀ ਕੋਈ, ਕੀ ਉੱਥੋਂ ਰਾਘਵ ਚੱਢਾ ਨੂੰ ਲੜਾਇਆ ਜਾਊਗਾ? ਜਿਵੇਂ ਦਲਵੀਰ ਗੋਲਡੀ ਦੀ ਚਰਚਾ ਚੱਲੀ ਸੀ ਕਿ ਵੀ ਉਹਨੂੰ ਤਾਂ ਲਿਆਂਦਾ, ਮੀਤ ਹੇਅਰ ਵਾਲੀ ਸੀਟ ਖਾਲੀ ਹੋ ਗਈ ਫਿਰ ਉੱਥੋਂ, ਪਰ ਹੁਣ ਦਲਵੀਰ ਗੋਲਡੀ ਤਾਂ ਚੁੱਪ ਬਿਠਾਤੇ। ਪਰ ਹੁਣ ਬਰਨਾਲੇ ਚੋਂ ਮੀਤ ਹੇਅਰ ਹੈ ਤੇ ਭੁਲੱਥ ਤੋਂ ਸੁਖਪਾਲ ਖਹਿਰਾ, ਦੋਵੇਂ ਸੰਗਰੂਰ ਤੋਂ ਲੜ ਰਹੇ। ਜੇ ਦੋਵਾਂ ਚੋਂ ਕੋਈ ਜਿੱਤਿਆ ਤਾਂ ਇੱਕ ਐਮਐਲਏ ਸੀਟ ਤਾਂ ਖਾਲੀ ਆ। ਇਸੇ ਤਰ੍ਹਾਂ ਪੱਪੀ ਪ੍ਰਾਸ਼ਰ ਲੁਧਿਆਣਾ ਤੋਂ ਚੋਣ ਲੜ ਰਿਹਾ, ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਲੁਧਿਆਣਾ ਤੋਂ ਚੋਣ ਲੜ ਰਿਹਾ। ਜੇ ਦੋਵਾਂ ਚੋਂ ਇੱਕ ਵੀ ਜਿੱਤਦਾ ਤਾਂ ਚਾਹੇ ਫਿਰ ਗਿੱਦੜਬਾਹਾ ਖਾਲੀ ਹੋ ਜਾਵੇ, ਚਾਹੇ ਲੁਧਿਆਣਾ ਕੇਂਦਰੀ ਖਾਲੀ ਹੋ ਜਾਵੇ, ਖਾਲੀ ਹੋ ਰਹੀ ਹੈ। ਇਸੇ ਤਰ੍ਹਾਂ ਅਮਨਸ਼ੇਰ ਸਿੰਘ ਕਲਸੀ ਗੁਰਦਾਸਪੁਰ ਤੋਂ ਚੋਣ ਲੜਿਆ ਤੇ ਸੁਖਜਿੰਦਰ ਰੰਧਾਵਾ ਨੂੰ ਵੀ ਗੁਰਦਾਸਪੁਰ ਤੋਂ ਲੜੀ ਹੈ। ਫਿਰ ਇਹਨਾਂ ਦੋਵਾਂ ਚੋਂ ਕੋਈ ਜਿੱਤ ਗਿਆ, ਚਾਹੇ ਡੇਰਾ ਬਾਬਾ ਨਾਨਕ ਖਾਲੀ ਹੋਵੇ ਤੇ ਚਾਹੇ ਬਟਾਲਾ ਖਾਲੀ ਹੋਵੇ। ਇਹ ਤੋਂ ਬਿਨਾਂ ਅਜਨਾਲਾ ਵੀ ਹੈਗਾ, ਇਹ ਤੋਂ ਬਿਨਾਂ ਬਠਿੰਡਾ ਵੀ ਹੈਗਾ, ਇਹ ਤੋਂ ਬਿਨਾਂ ਪਟਿਆਲਾ ਵੀ ਹੈਗਾ, ਲੰਬੀ ਵੀ ਹੈਗਾ, ਹੈਂ। ਸੋ ਕੀ ਇੱਥੋਂ ਐਮਐਲਏ ਲੜਾਉਣ ਦੀ ਤਿਆਰੀ ਹੋ ਗਈ ਆ? ਪਰ ਇਹ ਤੋਂ ਅਗਲਾ ਪੜਾਅ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਕਿ ਕੀ ਰਾਘਵ ਚੱਢਾ ਤੇ ਭਗਵੰਤ ਮਾਨ ਦੇ ਇਸ ਮਸਲੇ ਨੂੰ ਲੈ ਕੇ ਆਮ ਆਦਮੀ ਪਾਰਟੀ ਜਾਂ ਭਗਵੰਤ ਮਾਨ ਦੀ ਔਰ ਕੇਂਦਰੀ ਹਾਈ ਕਮਾਂਡ ਦੀ ਇਹਨਾਂ ਦੀ ਕੋਈ ਰੱਸਾਕਸੀ ਆ, ਉਹਦਾ ਇੱਕ ਪਹਿਲੂ ਹੋਰ ਆ। ਅਰਵਿੰਦ ਕੇਜਰੀਵਾਲ 2 ਜੂਨ ਨੂੰ ਸਰੈਂਡਰ ਕਰਨ ਲਈ ਜੇਲ੍ਹ ਗਏ, ਤਿਹਾੜ ਜੇਲ੍ਹ ਵਾਪਸ ਚਲੇ ਗਏ। ਕੋਸ਼ਿਸ਼ ਕੀਤੀ ਸੀ ਜ਼ਮਾਨਤ ਜਮੂਨਤ ਵਧਾਉਣ ਦੀ, ਨਹੀਂ ਵਧੀ। ਪਰ ਆਪਣੇ ਘਰੋਂ ਨਿਕਲ ਕੇ ਉਹ ਪਾਰਟੀ ਦਫ਼ਤਰ ਜਾਂਦੇ ਨੇ, ਪਾਰਟੀ ਦਫ਼ਤਰੋਂ ਨਿਕਲ ਕੇ ਰਾਜਘਾਟ ਤੇ ਫਿਰ ਹਨੂੰਮਾਨ ਮੰਦਿਰ ਜਾਂਦੇ ਨੇ, ਫਿਰ ਜੇਲ੍ਹ ਜਾਂਦੇ ਨੇ। ਇਸ ਤਸਵੀਰ ਦੇ ਵਿੱਚ ਭਗਵੰਤ ਮਾਨ ਨਜ਼ਰ ਨਹੀਂ ਆਏ। ਪਿੱਛੇ 20-25 ਲੀਡਰ ਤੁਰੇ ਸੀ, ਉਹਨਾਂ 'ਚ 5 ਪੰਜਾਬ ਦੇ ਲੀਡਰ ਵੀ ਸੀ, ਪਰ ਉਹਨਾਂ 'ਚ ਭਗਵੰਤ ਮਾਨ ਨਹੀਂ ਸੀ। ਕਹਿੰਦੇ ਪਾਰਟੀ ਦਫ਼ਤਰ ਤੱਕ ਭਗਵੰਤ ਮਾਨ ਸੀ। ਪਾਰਟੀ ਦਫ਼ਤਰ ਚੋਂ ਕੇਜਰੀਵਾਲ ਹੋਰੀ ਨਿਕਲ ਕੇ ਜਦੋਂ ਰਾਜਘਾਟ ਜਾਂ ਮੰਦਰ ਲਈ ਨਿਕਲੇ, ਤਦ ਕਹਿੰਦੇ ਭਗਵੰਤ ਮਾਨ ਤਸਵੀਰ 'ਚ ਨਹੀਂ ਸੀ, ਪਰ ਕੇਜਰੀਵਾਲ ਦੇ ਪਿੱਛੇ ਕੁਲਤਾਰ ਸੰਧਵਾਂ ਨਜ਼ਰ ਆਉਂਦੇ ਨੇ ਤੇ ਉਸੇ ਤਸਵੀਰ ਦੇ ਵਿੱਚ ਹਰਜੋਤ ਬੈਂਸ ਵੀ ਨਜ਼ਰ ਆਉਂਦੇ ਨੇ ਤੇ ਉਸ ਕਾਫਲੇ ਦੇ ਵਿੱਚ ਉਹਨਾਂ ਦੇ ਨਾਲ ਕਹਿੰਦੇ ਹਰਪਾਲ ਚੀਮਾ ਵੀ ਸੀ, ਅਮਨ ਅਰੋੜਾ ਵੀ ਸੀ ਤੇ ਇੱਕ ਪੰਜਾਬ ਦਾ ਹੋਰ ਲੀਡਰ, 5 ਲੀਡਰ ਸੀ, ਪਰ ਮੁੱਖ ਮੰਤਰੀ ਨਹੀਂ ਗਏ। ਕੀ ਇਹ ਦੋਵੇਂ ਕੜੀਆਂ ਇੱਕੋ ਨੇ ਕਿ ਰਾਘਵ ਚੱਢਾ ਦੀ ਇੱਥੇ ਵੋਟ ਪੈਣਾ ਤੇ ਉਸ ਨੂੰ ਜਿਮਨੀ ਚੋਣ ਦੇ ਲਈ ਤਿਆਰ ਰਹਿਣ ਲਈ ਕਹਿਣਾ ਤੇ ਸਰਕਾਰ ਦੇ ਵਿੱਚ ਪਾਵਰ ਦਾ ਮਸਲਾ ਆਉਣਾ, ਕੀ ਸਭ ਕੁਝ ਠੀਕ ਚੱਲ ਰਿਹਾ ਆਮ ਆਦਮੀ ਪਾਰਟੀ ਦੇ ਵਿੱਚ ਜਾਂ ਚੋਣ ਨਤੀਜਿਆਂ ਤੋਂ ਬਾਅਦ ਕੁਝ ਨਵਾਂ ਦ੍ਰਿਸ਼ ਪੈਦਾ ਹੋਏਗਾ? ਇਹਦੇ ਤੇ ਵੀ ਨਜ਼ਰ ਰੱਖਣੀ ਪੈਣੀ ਹੈ। ਚਲੋ, ਪਰ ਓਵਰਆਲ ਜੇਕਰ ਪੰਜਾਬ 'ਚ ਵੋਟ ਪਰਸੈਂਟ ਦੀ ਗੱਲ ਕਰੀਏ ਤਾਂ ਬਿਲਕੁਲ ਜੀ ਪਾਰਟੀ ਲਈ ਵੀ, ਉਮੀਦਵਾਰਾਂ ਲਈ ਵੀ ਹੈ ਤੇ ਨਿਊਜ਼ ਚੈਨਲਾਂ ਲਈ ਵੀ ਇਹ ਸੱਸੋ ਪੰਜ ਹੈ ਕਿ ਵੋਟ ਘੱਟ ਪੈਣ ਦੇ ਕੀ ਅਰਥ ਨਿਕਲਣਗੇ। 2019 ਦੇ ਵਿੱਚ 65.96% ਵੋਟ ਪੋਲ ਹੋਈ ਸੀ। ਵੈਸੇ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ 'ਚ ਸਭ ਤੋਂ ਵੱਧ ਜੇਕਰ ਵੋਟ ਪੋਲ ਹੋਈ ਹੈ ਤਾਂ 1967 'ਚ ਹੋਈ ਹੈ 71.13% ਤੇ 2019 'ਚ 65.96, ਲਗਭਗ 66%, ਪਰ ਇਸ ਵਾਰ 62.80, ਮਤਲਬ ਪਿਛਲੀ ਵਾਰ ਨਾਲੋਂ ਵੀ 3.16% ਵੋਟ ਘੱਟ ਪੋਲ ਹੋਈ ਹੈ। ਹਾਂ, ਸਭ ਤੋਂ ਵੱਧ ਵੋਟਾਂ ਬਠਿੰਡਾ 'ਚ ਪੈ ਰਹੀਆਂ ਨੇ, ਲਗਭਗ 70%, ਸਭ ਤੋਂ ਘੱਟ ਵੋਟਾਂ ਅੰਮ੍ਰਿਤਸਰ 'ਚ ਪੈ ਰਹੀਆਂ ਨੇ, 56%। ਪਰ ਪਿਛਲੀ ਵਾਰ ਨਾਲੋਂ ਸਭ ਤੋਂ ਵੱਧ ਵੋਟਾਂ ਬਠਿੰਡਾ 'ਚ ਪਈਆਂ ਇਸ ਵਾਰ, ਪਰ ਪਿਛਲੀ ਵਾਰ ਨਾਲੋਂ ਜੇਕਰ ਘੱਟ ਵੋਟਾਂ ਕਿਤੇ ਪੋਲ ਹੋਈਆਂ ਨੇ ਤਾਂ ਉਹ ਬਠਿੰਡਾ ਨੇ, ਜਿੱਥੇ 57,352 ਵੋਟਾਂ ਪਿਛਲੀ ਵਾਰ ਨਾਲੋਂ ਘੱਟ ਪੋਲ ਹੋਈਆਂ ਨੇ। ਤੇ ਸਭ ਤੋਂ ਘੱਟ ਪ੍ਰਤੀਸ਼ਤ ਵੋਟ ਜੇਕਰ ਕਿਤੇ ਪਈ ਹੈ ਤਾਂ ਅੰਮ੍ਰਿਤਸਰ 'ਚ ਪਈ ਹੈ, ਪਰ ਸਭ ਤੋਂ ਵੱਧ ਪਿਛਲੀ ਵਾਰ ਨਾਲੋਂ ਜੇਕਰ ਕਿਤੇ ਵੋਟ ਪੋਲ ਹੋਈ ਹੈ ਤਾਂ ਅੰਮ੍ਰਿਤਸਰ 'ਚ ਹੋਈ ਹੈ। ਪਿਛਲੀ ਵਾਰ ਨਾਲੋਂ 42,624 ਵੱਧ ਵੋਟਾਂ ਪੋਲ ਹੋਈਆਂ ਨੇ। ਬਠਿੰਡਾ 'ਚ 69.36% ਵੋਟ ਪੋਲ ਹੋਈ ਹੈ, ਫਿਰੋਜ਼ਪੁਰ ਦੇ ਵਿੱਚ 67.2% ਵੋਟ ਪੋਲ ਹੋਈ ਹੈ, ਗੁਰਦਾਸਪੁਰ ਦੇ ਵਿੱਚ 66.67% ਵੋਟ ਪੋਲ ਹੋਈ ਹੈ। ਇਹ ਤਿੰਨ ਲੋਕ ਸਭਾ ਹਲਕੇ ਉਹ ਨੇ ਜਿੱਥੇ 65% ਤੋਂ ਵੱਧ ਵੋਟ ਪੋਲ ਹੋਈ ਹੈ, ਜਦੋਂ ਕਿ 10 ਲੋਕ ਸਭਾ ਹਲਕੇ ਇਹਨਾਂ ਤਿੰਨਾਂ ਨੂੰ ਮਿਲਾ ਕੇ 7 ਹੋਰ ਅਜਿਹੇ ਲੋਕ ਸਭਾ ਹਲਕੇ ਨੇ ਜਿੱਥੇ 60% ਤੋਂ ਉੱਪਰ ਹੈ। ਫਿਰ ਇਹ 60% ਤੋਂ ਉੱਪਰ ਤਾਂ ਹੈਗੇ ਨੇ, 65% ਤੋਂ ਉੱਪਰ ਵਾਲੇ ਤਿੰਨੇ ਨੇ।
ਸੰਗਰੂਰ 64.63 ਹੈ, ਪਟਿਆਲਾ 63.63 ਹੈ, ਫਰੀਦਕੋਟ 63.34 ਹੈ, ਖਡੂਰ ਸਾਹਿਬ 62.55 ਹੈ, ਸ਼੍ਰੀ ਫਤਿਹਗੜ੍ਹ ਸਾਹਿਬ 62.53 ਹੈ, ਸ਼੍ਰੀ ਅਨੰਦਪੁਰ ਸਾਹਿਬ 61.98 ਹੈ ਤੇ ਲੁਧਿਆਣਾ 'ਚ 60.12 ਹੈ। ਸੋ ਇਹ 60% ਤੋਂ ਉੱਪਰ ਵਾਲੇ 10 ਲੋਕ ਸਭਾ ਹਲਕੇ ਨੇ। ਜਿੱਥੇ ਸਭ ਤੋਂ ਘੱਟ ਵੋਟ ਪੋਲ ਹੋਈ ਉਹਨਾਂ 'ਚ ਜਲੰਧਰ, ਹੁਸ਼ਿਆਰਪੁਰ ਤੇ ਅੰਮ੍ਰਿਤਸਰ। ਜਲੰਧਰ 'ਚ 59.70, ਹੁਸ਼ਿਆਰਪੁਰ 'ਚ 58.86 ਤੇ ਅੰਮ੍ਰਿਤਸਰ 'ਚ 56.05 ਸਭ ਤੋਂ ਘੱਟ। ਹਾਂ, ਜਦੋਂ ਕਿ 9 ਲੋਕ ਸਭਾ ਹਲਕੇ ਅਜਿਹੇ ਨੇ ਜਿੱਥੇ 10 ਲੱਖ ਤੋਂ ਵੱਧ ਵੋਟ ਪੋਲ ਹੋਈ ਹੈ। ਬਠਿੰਡਾ 'ਚ 11,45,000 ਦੇ ਗੇੜ 'ਚ ਵੋਟ ਪੋਲ ਹੋਈ ਹੈ। ਫਿਰੋਜ਼ਪੁਰ 'ਚ 11,19,000 ਤੋਂ ਵੱਧ ਵੋਟ ਪੋਲ ਹੋਈ ਹੈ। ਗੁਰਦਾਸਪੁਰ ਦੇ ਵਿੱਚ 10,70,000 ਤੋਂ ਵੱਧ ਵੋਟ ਪੋਲ ਹੋਈ ਹੈ। ਸੰਗਰੂਰ 'ਚ 10,06,000 ਤੋਂ ਵੱਧ ਵੋਟ ਪੋਲ ਹੋਈ ਹੈ। ਪਟਿਆਲਾ 'ਚ 11,50,000 ਦੇ ਗੇੜ 'ਚ ਵੋਟ ਪੋਲ ਹੋਈ ਹੈ। ਫਰੀਦਕੋਟ 'ਚ 10,09,000 ਵੋਟ ਪੋਲ ਹੋਈ ਹੈ। ਖਡੂਰ ਸਾਹਿਬ 'ਚ 10,43,000 ਵੋਟ ਪੋਲ ਹੋਈ ਹੈ। ਸ਼੍ਰੀ ਅਨੰਦਪੁਰ ਸਾਹਿਬ 'ਚ 10,73,000 ਵੋਟ ਪੋਲ ਹੋਈ ਹੈ। ਲੁਧਿਆਣਾ 'ਚ 10,57,000 ਵੋਟ ਪੋਲ ਹੋਈ ਹੈ। ਸੋ ਇੰਜ 9 ਲੋਕ ਸਭਾ ਹਲਕੇ ਅਜਿਹੇ ਨੇ ਜਿੱਥੇ 10 ਲੱਖ ਤੋਂ ਵੱਧ ਵੋਟ ਪੋਲ ਹੋਈ ਹੈ, 11 ਲੱਖ ਤੋਂ ਉੱਪਰ ਵੀ ਕੁਝ ਹਲਕਿਆਂ 'ਚ ਵੋਟ ਪੋਲ ਹੋਈ ਹੈ। ਹਾਂ, 4 ਹਲਕੇ ਉਹ ਨੇ ਜਿਹੜੇ 10 ਲੱਖ ਤੋਂ ਥੱਲੇ ਰਹਿ ਗਏ, ਜਿਨ੍ਹਾਂ 'ਚ ਅੰਮ੍ਰਿਤਸਰ ਹੈ 9,03,206 ਵੋਟ ਪੋਲ ਹੋਈ ਹੈ, ਹੁਸ਼ਿਆਰਪੁਰ ਹੈ 9,42,000 ਵੋਟ ਪੋਲ ਹੋਈ ਹੈ, ਜਲੰਧਰ ਹੈ 9,87,000 ਵੋਟ ਪੋਲ ਹੋਈ ਹੈ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਹੈ 9,70,000 ਵੋਟ ਪੋਲ ਹੋਈ ਹੈ। ਸੋ ਇਹ ਵੀ ਪਹਿਲੂ ਹੈ। ਪਰ ਹੁਣ ਸਭ ਦੀ ਨਜ਼ਰ ਨਤੀਜਿਆਂ ਤੇ ਹੈ। ਚਲੋ, ਨਤੀਜਿਆਂ ਤੋਂ ਪਹਿਲਾਂ ਕੁਝ ਰੁਝਾਨ ਵੀ ਆਉਣ ਲੱਗ ਪਏ। ਇੱਕ ਪਾਸੇ ਚੋਣ ਨਤੀਜੇ ਆਉਣ ਤੋਂ ਪਹਿਲਾਂ ਦੇਸ਼ ਦੇ ਵਿੱਚ ਦੁੱਧ ਦੇ ਰੇਟ, ਉਹ ਥੈਲੀਆਂ ਵਾਲਾ ਦੁੱਧ, ਮਤਲਬ ਕਹਿੰਦੇ ਵੇਰਕਾ ਨੇ ਵੀ ਵਧਾਤਾ ਜੀ, ਅਮੂਲ ਨੇ ਵੀ ਵਧਾਤਾ ਜੀ, ਮਦਰ ਡੇਅਰੀ ਵਾਲਿਆਂ ਨੇ ਵੀ ਵਧਾਤਾ ਜੀ, ਰੇਟ ਪੈ ਗਏ। ਹੁਣ ਜਿਨ੍ਹਾਂ ਤੋਂ ਦੁੱਧ ਖਰੀਦਦੀਆਂ ਨੇ ਕੰਪਨੀਆਂ, ਕਿਸਾਨਾਂ ਤੋਂ, ਡੇਅਰੀਆਂ ਵਾਲਿਆਂ ਤੋਂ, ਜਿਨ੍ਹਾਂ ਨੇ ਮੱਝੀਆਂ ਗਾਈਆਂ ਰੱਖੀਆਂ ਨੇ ਉਹਨਾਂ ਤੋਂ, ਕੀ ਉਹਨਾਂ ਨੂੰ ਭਾਅ ਉੱਥੇ ਕਹਿਣਗੇ ਫੈਂਟ ਘੱਟ ਹੈ ਜੀ, ਆਹ ਕਰੀਮ ਘੱਟ ਹੈ ਜੀ, ਆਹ ਠੀਕ ਨਹੀਂ ਜੀ, ਹੈ ਨਾ। ਉੱਥੇ ਇਹ ਹਿਸਾਬ ਹੈ। ਉੱਥੇ ਉਹ ਕਹਿ ਰਹੇ ਨੇ ਕਿ ਸਾਡੀ ਲਾਗਤ ਵੀ ਪੂਰੀ ਨਹੀਂ ਹੋ ਰਹੀ। ਦੂਸਰੇ ਪਾਸੇ ਬਾਜ਼ਾਰਾਂ 'ਚ ਜਿਨ੍ਹਾਂ ਨੇ ਥੈਲੀਆਂ ਦਾ ਦੁੱਧ ਸ਼ਹਿਰਾਂ 'ਚ ਜਿਨ੍ਹਾਂ ਲੋਕਾਂ ਨੇ ਖਰੀਦਣਾ, ਉਹਨਾਂ ਦੇ ਉੱਤੇ ਤੁਸੀਂ ਲਗਾਤਾਰ ਭਾਅ ਵਧਾਈ ਜਾ ਰਹੇ ਹੋ, ਲਗਾਤਾਰ ਕੁਝ ਮਹੀਨਿਆਂ ਬਾਅਦ। ਹੁਣ ਕਹਿੰਦੇ ਗਰਮੀ ਕਰਕੇ ਜੀ ਭਾਅ ਵਧਾਉਣੇ ਪੈ ਗਏ, ਪਰ ਐਨ ਚੋਣ ਨਤੀਜਾ ਫਿਰ ਚੋਣਾਂ ਤੋਂ ਪਹਿਲਾਂ ਵਧਾ ਲੈਂਦੇ। ਇਹੀ ਨਹੀਂ ਜਨਾਬ, ਸੜਕ ਤੇ ਨਿਕਲਣ ਲੱਗਿਆਂ ਵੀ ਤੁਹਾਡੀ ਜੇਬ ਕੱਟੀ ਗਈ ਵੋਟਾਂ ਪਾਉਂਦੇ ਹੀ। 1 ਜੂਨ ਨੂੰ ਦੇਸ਼ ਦੇ ਵਿੱਚ ਆਖਰੀ ਗੇੜ ਦੀਆਂ ਵੋਟਾਂ ਪੋਲ ਹੋਈਆਂ ਤੇ 2 ਜੂਨ ਨੂੰ ਰਾਤ ਨੂੰ ਕਹਿੰਦੇ ਜੀ ਟੋਲ ਦੇ ਰੇਟ ਵਧ ਗਏ। ਦੇਸ਼ ਦੇ ਵਿੱਚ ਰਾਸ਼ਟਰੀ ਮਾਰਗਾਂ ਦੇ ਉੱਤੇ ਲੱਗੇ ਹੋਏ ਟੋਲ ਪਲਾਜ਼ਿਆਂ ਦੇ ਉੱਤੇ 5% ਤੋਂ ਵੱਧ ਰੇਟ ਵਧਾ ਦਿੱਤਾ ਗਿਆ। ਇਹ ਪ੍ਰਕਿਰਿਆ ਜੀ। ਸੋ ਇਸ ਲਈ ਆ ਵੀ ਚਲੋ, ਇਹ ਸਭ ਦੇ ਦਰਮਿਆਨ ਜਥੇਦਾਰ ਗਿਆਨੀ ਰਘੁਵੀਰ ਸਿੰਘ ਹੋਰਾਂ ਦੀ ਅਪੀਲ ਕਿ ਭਾਈ ਇਹ ਘੱਲੂਘਾਰੇ ਵਾਲੇ ਦਿਨ ਨੇ, ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜਾ ਫੌਜੀ ਹਮਲਾ ਹੋਇਆ ਸੀ ਉਸ ਦਿਨਾਂ ਦੇ ਦੌਰਾਨ ਉਸ ਪੀੜ ਨੂੰ ਮਹਿਸੂਸ ਕਰਦਿਆਂ ਹੋਇਆਂ ਇਹ ਅਪੀਲ ਜਥੇਦਾਰ ਸਾਹਿਬ ਨੇ ਸਮੁੱਚੇ ਪੰਜਾਬ ਦੇ 328 ਉਮੀਦਵਾਰਾਂ ਨੂੰ ਕੀਤੀ ਹੈ ਕਿ ਤੁਹਾਡੇ ਚੋਂ ਜਿਹੜੇ 13 ਜਿੱਤਣਗੇ ਉਹਨਾਂ ਨੂੰ ਅਪੀਲ ਹੈ ਕਿ ਢੋਲ ਵਜਾ ਕੇ, ਲੱਡੂ ਵੰਡ ਕੇ, ਭੰਗੜੇ ਪਾ ਕੇ ਜਸ਼ਨ ਨਾ ਮਨਾਇਓ।
ਠੀਕ ਹੈ, ਤੁਹਾਨੂੰ ਜੇ ਜਿੱਤ ਨਸੀਬ ਹੋਈ, ਉਹਦੇ ਲਈ ਗੁਰੂ ਘਰ ਜਾਇਓ, ਹੈਂ, ਜਿਸ ਨੂੰ ਵੀ ਤੁਸੀਂ ਮੰਨਦੇ ਹੋ ਉਸ ਧਾਰਮਿਕ ਸਥਾਨ ਤੇ ਜਾਇਓ, ਜਾ ਕੇ ਪ੍ਰਮਾਤਮਾ ਦਾ ਸ਼ੁਕਰਾਨਾ ਕਰਿਓ, ਪਰ ਆਹ ਢੋਲ ਢਮੱਕਿਆਂ, ਲੱਡੂਆਂ, ਭੰਗੜਿਆਂ ਤੋਂ ਬਚਿਓ। ਇਹ ਦਿਨਾਂ ਨੂੰ ਧਿਆਨ 'ਚ ਰੱਖਦੇ ਹਾਂ। ਤੇ ਇੱਕ ਸ਼ੁਕਰਾਨਾ ਪੰਜਾਬ ਦੇ ਚੋਣ ਕਮਿਸ਼ਨਰ ਨੇ ਆਪਣੇ ਸਟਾਫ ਨੂੰ ਜਿੱਥੇ ਸ਼ਾਬਾਸ਼ੀ ਦਿੱਤੀ, ਉੱਥੇ ਪੰਜਾਬ ਵਾਸੀਆਂ ਦਾ ਧੰਨਵਾਦ ਕੀਤਾ, ਪੰਜਾਬ ਦੇ 2 ਕਰੋੜ ਤੋਂ ਵੱਧ ਵੋਟਰਾਂ ਦਾ ਧੰਨਵਾਦ ਕੀਤਾ ਕਿ ਤੁਹਾਡੇ ਸਹਿਯੋਗ ਨਾਲ ਬੜੇ ਅਮਨ ਅਮਾਨ ਨਾਲ ਵੋਟਾਂ ਨਿਬੜੀਆਂ। ਸੋ ਹੁਣ ਸਭ ਨੂੰ ਇੰਤਜ਼ਾਰ ਸਵੇਰ ਦਾ ਹੈ ਜੀ। ਸਵੇਰ ਨੂੰ 8 ਵਜੇ ਤੋਂ ਨਤੀਜੇ ਆਉਣੇ ਸ਼ੁਰੂ ਹੁੰਦੇ ਆ ਤੇ ਅਸੀਂ ਵੀ ਉਮੀਦ ਕਰਦੇ ਹਾਂ ਕਿ ਇਸ ਵਾਰ ਧਰਮ ਦੇ ਆਧਾਰ ਤੇ ਉੱਤੇ ਵੰਡ ਪਾਊ ਨਹੀਂ, ਇਸ ਵਾਰ ਖਿੱਚੋਤਾਣ ਵਾਲੀ ਨਹੀਂ, ਦੇਸ਼ ਨੂੰ ਇੱਕ ਸੁਰ ਦੇ ਵਿੱਚ ਅੱਗੇ ਲਿਜਾਣ ਵਾਲੀ ਸਰਕਾਰ ਬਣੇ, ਜਿਹੜੀ ਮਰਜ਼ੀ ਬਣੇ। ਇਹ ਫੈਸਲਾ ਤੁਸੀਂ ਜਿਹੜਾ ਕੀਤਾ ਉਹੀ ਆਉਣਾ, ਨਤੀਜਿਆਂ ਤੇ ਨਜ਼ਰ ਰੱਖਾਂਗੇ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼, ਲੋਕਾਂ ਲਈ।